ਭਗਤ ਕਬੀਰ ਸਾਹਿਬ ਕਹਿਣਗੇ, ਕਹਿਣ ਲੱਗੇ, ਬੰਦੇ ਉਹਨਾਂ ਮਨੁੱਖਾਂ ਦਾ ਸੰਗ ਭੁੱਲ ਕੇ ਨਾ ਕਰੀਂ ਜਿਹੜੇ ਕਦੀ ਪਰਮਾਤਮਾ ਦਾ ਨਾਮ ਸੁਣਦੇ ਨਹੀਂ, ਨਾ ਕਦੀ ਆਪਣੇ ਮੁਖ ਤੋਂ ਪਰਮਾਤਮਾ ਦਾ ਨਾਮ ਜਪਦੇ ਆ। ਹਰ ਜਸ ਸੁਣੈ ਨਾ ਹਰ ਗੁਣ ਗਾਵੈ, ਉਂਝ ਬਾਤਨ ਹੀ ਅਸਮਾਨ ਗਿਰਾਵੈ। ਗੱਲਾਂ ਕਰਕੇ ਅਸਮਾਨ ਥੱਲੇ ਲਾਉਣਗੇ। ਐਸੇ ਲੋਗਣ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹਜ ਤਾਤੇ ਸਦਾ ਡਰਾਨੇ ਰਹੀਐ। ਕਹਿਣ ਲੱਗੇ, ਜਿਹੜੇ ਪ੍ਰਮਾਤਮਾ ਦੀ ਭਗਤੀ ਤੋਂ ਵਾਂਝੇ ਨੇ, ਇਹੋ ਜਿਹੇ ਮਨਮੁਖਾਂ ਤੋਂ, ਸਾਕਤਾਂ ਤੋਂ ਤੂੰ ਦੂਰ ਰਿਹਾ ਕਰ। ਆਪ ਨਾ ਦੇ ਚੁਰੂ ਪਰ ਪਾਨੀ, ਤੈ ਨਿੰਦੇ ਜੈ ਗੰਗਾ ਆਨੀ। ਇਹਨਾਂ ਦਾ ਸੁਭਾਅ ਹੈ ਮਨਮੁਖਾਂ ਦਾ, ਆਪ ਕਿਸੇ ਮਰਦੇ ਦੇ ਮੁਖ ਵਿੱਚ ਪਾਣੀ ਦੀ ਘੁੱਟ ਨਹੀਂ ਪਾ ਸਕਦੇ, ਨਿੰਦਿਆ ਉਹਦੀ ਕਰਨਗੇ ਜਿੱਥੋਂ ਗੰਗਾ ਵਗਦੀ ਆ। ਮਹਾਰਾਜ ਨੇ ਕਿਹਾ, ਇਹੋ ਜਿਹਾ ਤੂੰ ਕਿਨਾਰਾ ਰੱਖੀਂ, ਇਹੋ ਜਿਹਾ ਨੂੰ ਮਿੱਤਰ ਨਾ ਬਣਾਈਂ।